ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਠੀਕ ਹੋਵੋਗੇ। ਆਓ ਅੱਜ ਦਾ ਕਰਨ ਲੱਗੇ ਆਪਾਂ ਬਲੌਗ ਸ਼ੁਰੂ। ਤੇ ਮੈਂ ਬਣਾ ਰਹੀ ਹਾਂ ਹਰੀ ਮਿਰਚ ਦਾ ਆਚਾਰ। ਤੇ ਇਹਨਾਂ ਨੂੰ ਧੋ ਕੇ ਤੇ ਚੰਗੀ ਤਰ੍ਹਾਂ ਸਾਫ਼ ਕਰ ਲਈਆਂ। ਹੁਣ ਇਹਨਾਂ ਨੂੰ ਕੱਟ ਲੈਨੇ ਆ ਮਿਰਚਾਂ ਨੂੰ, ਵਿਚਾਲੇ ਕੱਟ ਲਾ ਲੈਨੇ ਆ ਇਸ ਤਰ੍ਹਾਂ। ਸਾਰੀਆਂ ਮਿਰਚਾਂ ਦੇ ਵਿੱਚ ਮਿਰਚਾਂ ਛੋਟੀਆਂ ਛੋਟੀਆਂ ਬਹੁਤ ਵਧੀਆ, ਜਿਹੜੀਆਂ ਵੱਡੀਆਂ ਥੋੜ੍ਹੀਆਂ ਜਿਹੀਆਂ ਮਿਰਚਾਂ ਹੁੰਦੀਆਂ ਹੈਗੀਆਂ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਜਿਹਾ ਹੁੰਦਾ ਹੈਗਾ ਤੇ ਪਾਣੀ ਜਿਹਾ ਭਰ ਜਾਂਦਾ ਹੈਗਾ ਤੇ ਅਚਾਰ ਨਾ ਛੇਤੀ ਖਰਾਬ ਹੋ ਜਾਂਦਾ। ਇਹ ਛੋਟੀਆਂ ਛੋਟੀਆਂ ਮਿਰਚਾਂ ਜਿਹੜੀਆਂ ਇਹ ਬਹੁਤ ਵਧੀਆ ਹੈਗੀਆਂ, ਇਹਨਾਂ ਦਾ ਅਚਾਰ ਬਹੁਤ ਸੋਹਣਾ ਬਣੂਗਾ। ਤੇ ਬਲੌਗ ਦੇ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ ਤੇ ਪਲੀਜ਼ ਸਕਿਪ ਨਾ ਕਰਿਓ। ਤੇ ਮਿਰਚਾਂ ਦਾ ਅਚਾਰ ਕਿਵੇਂ ਬਣਾਈਦਾ ਸਾਰਾ ਬਲੌਗ ਜ਼ਰੂਰ ਦੇਖਿਓ। ਇਹਨਾਂ ਦੇ ਸਾਰਾ ਮਿਰਚਾਂ ਦੇ ਵਿੱਚ ਇਸ ਤਰ੍ਹਾਂ ਕੱਟ ਪਾਉਣੇ ਹੈਗੇ। ਇਹਨਾਂ ਨੂੰ ਧੋ ਕੇ ਸਾਰਾ ਚੰਗੀ ਤਰ੍ਹਾਂ ਪਹਿਲਾਂ ਹੀ ਸਾਫ਼ ਕਰਕੇ ਸੁਕਾ ਕੇ ਚੰਗੀ ਤਰ੍ਹਾਂ ਫੇਰ ਇਹਨਾਂ ਨੂੰ ਕੱਟ ਲਾਉਣੇ ਹੈਗੇ। ਜੇ ਗਿੱਲੀਆਂ ਹੋਊਗਾ ਫੇਰ ਇਹ ਮਿਰਚਾਂ ਦਾ ਅਚਾਰ ਨਾ ਜਲਦੀ ਖਰਾਬ ਹੋ ਜਾਂਦਾ ਹੈਗਾ ਤੇ ਗਿੱਲੀਆਂ ਦੇ ਵਿੱਚ ਕੱਟ ਨਹੀਂ ਲਾਉਣੇਗੇ। ਲਓ ਜੀ, ਕੱਟ ਆਪਾਂ ਸਾਰੀਆਂ ਮਿਰਚਾਂ 'ਚ ਲਾ ਲਏ ਤੇ ਹੁਣ ਪਾਵਾਂਗੇ ਨੂਣ ਮਿਰਚ। ਇਸ ਤਰ੍ਹਾਂ ਹੀ ਪਾ ਦਾਂਗੇ। ਮਿਰਚਾਂ ਥੋੜ੍ਹੀਆਂ ਹੀ ਆ, ਵੈਸੇ ਮੈਂ ਥੋੜ੍ਹੀਆਂ ਦਾ ਹੀ ਅਚਾਰ ਬਣਾਉਣੀ ਹੈਗੀ। ਹਲਦੀ ਪਾਤੀ, ਬਸ ਹਿਸਾਬ ਜੇ ਨਾਲ ਪਾ ਦੇਵੇ ਹਲਦੀ, ਪਾਈਆ ਮਿਰਚਾਂ ਹੈਗੀਆਂ ਹੀ ਆ। ਤੇ ਨੂਣ ਵੀ ਆਪਦੇ ਹਿਸਾਬ ਦੇ ਨਾਲ ਪਾ ਦੇ, ਨੂਣ ਥੋੜ੍ਹਾ ਜਿਹਾ ਜ਼ਿਆਦਾ ਪਾ ਦੇ ਹਲਦੀ ਨਾਲੋਂ। ਥੋੜ੍ਹੀ ਜਿਹੀ ਪਾ ਦੇ ਲਾਲ ਮਿਰਚ, ਲਾਲ ਮਿਰਚ ਜ਼ਿਆਦਾ ਨਾ ਪਾਵੇ। ਬਸ ਚਮਚਾ ਛੋਟਾ ਨਾ, ਇਸ ਕਰਕੇ ਮੈਂ ਚਾਰ ਚਮਚੇ ਨੂਣ ਦੇ ਪਾਤੇ। ਥੋੜ੍ਹਾ ਜਿਹਾ ਨੂਣ ਤਾਂ ਭਾਵੇਂ ਹੋਰ ਹੀ ਪਾ ਦਈਏ। ਤੇ ਹੁਣ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਹਲਦੀ ਥੋੜ੍ਹੀ ਜਿਹੀ ਮੈਨੂੰ ਥੋੜ੍ਹੀ ਲੱਗੀ, ਹਲਦੀ ਥੋੜ੍ਹੀ ਹੋਰ ਪਾ ਦਈਏ। ਤੇ ਹੁਣ ਪਾ ਦਾਂਗੇ ਤੇਲ। ਤੇਲ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇਲ ਬਸ ਥੋੜ੍ਹਾ ਹੀ ਪਾਵਾਂਗੇ, ਜ਼ਿਆਦਾ ਤੇਲ ਨਹੀਂ ਪਾਉਂਦੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਕੇ ਇੱਧਰ ਦੇਖੋ, ਚੰਗੀ ਤਰ੍ਹਾਂ ਮਿਕਸ ਹੋ ਗਿਆ ਤੇ ਬਹੁਤ ਵਧੀਆ। ਇਹਨੂੰ ਇਸ ਤਰ੍ਹਾਂ, ਇਹ ਡੱਬਾ ਸੀਗਾ ਜਿਹੜਾ, ਇਹ ਮਿਰਚਾਂ ਦੇ ਅਚਾਰ ਵਾਲਾ ਹੀ ਸੀਗਾ, ਤੇ ਇਸ ਡੱਬੇ ਦੇ ਵਿੱਚ ਪਾ ਦਿਆਂਗੇ। ਜ਼ਿਆਦਾ ਅਚਾਰ ਮਿਰਚਾਂ ਦਾ ਵੈਸੇ ਖਰਾਬ ਵੀ ਹੋ ਜਾਂਦਾ ਹੈਗਾ, ਥੋੜਾ ਥੋੜਾ ਹੀ ਪਾ ਕੇ ਬਸ ਜਿੰਨਾ ਖਾਣਾ ਹੈਗਾ, ਜਿਵੇਂ ਥੋੜੇ ਦਿਨਾਂ ਦਾ ਹੀ ਸਟੋਰ ਕਰ ਲਏ, ਅੱਧਾ ਕਿਲੋ ਜਾਂ ਵੱਧ ਤੋਂ ਵੱਧ ਬਸ ਕਿਲੋ। ਤੇ ਅਸੀਂ ਤਾਂ ਵੈਸੇ ਅੱਧਾ ਕਿਲੋ ਜਾਂ ਪਾਈਆ ਹੀ ਪਾਉਣੇ ਹੁੰਦੇ ਹੈਗੇ, ਫਿਰ ਫੇਰ ਜਦੋਂ ਮੁੱਕ ਜਾਂਦਾ ਹੈਗਾ ਫੇਰ ਪਾ ਲੈਂਦੇ ਹੈਗੇ। ਜਿਹੜਾ ਇਹ ਮਸਾਲਾ ਜਿਹਾ ਥੱਲੇ ਹੈਗਾ, ਇਹਨੂੰ ਵੀ ਉੱਪਰ ਹੀ ਪਾ ਦਾਂਗੇ। ਦੇਖੋ, ਇਸ ਤਰ੍ਹਾਂ ਬਣਾਤਾ। ਬਸ ਇਹ ਕੱਲ ਤੱਕ, ਕੱਲ ਥੋੜਾ ਜਿਹਾ ਬਸ ਧੁੱਪ 'ਚ ਅੱਧਾ ਘੰਟਾ ਰੱਖ ਦੇਵਾਂਗੇ, ਉਸ ਤੋਂ ਬਾਅਦ ਵਧੀਆ। ਲਓ ਜੀ, ਅਚਾਰ ਬਣ ਕੇ ਆਪਣਾ ਤਿਆਰ ਹੋ ਗਿਆ। ਇਹਨੂੰ ਆਪਾਂ ਰੱਖ ਦਿੰਦੇ ਹਾਂ ਸਾਈਡ ਤੇ। ਤੇ ਹੁਣ ਆਪਾਂ ਕਰਦੇ ਆਂਗੇ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਦੀ ਤਿਆਰੀ। ਇਹ ਟਮਾਟਰ ਤੇ ਪਿਆਜ਼ ਵੀ ਮੈਂ ਕੱਟ ਰੱਖੇ ਹੈਗੇ ਤੇ ਸ਼ਿਮਲਾ ਮਿਰਚ ਵੀ। ਆਲੂ ਹੈ ਨਹੀਂ ਸੀਗੇ ਘਰੇ ਤੇ ਆਲੂ ਇਸ ਕਰਕੇ ਮੰਗਵਾਏ ਆ ਹੁਣ। ਤੇ ਦੋ ਤਿੰਨ ਕੱਟ ਲੈਨੇ ਆਪਾਂ ਆਲੂ। ਤੇ ਆਪਾਂ ਹੁਣ ਬਣਾਉਣ ਲੱਗੇ ਹਾਂ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ। ਸ਼ਿਮਲਾ ਮਿਰਚ ਪਹਿਲਾਂ ਕੱਟ ਲਈ ਸੀਗੀ। ਵੈਸੇ ਤਾਂ ਮੈਂ ਤੋਰੀਆਂ ਦੀ ਸਬਜ਼ੀ ਵੀ ਬਣਾਈ ਹੈਗੀ, ਪਰ ਰਸ਼ਮੀਨ ਖਾਂਦਾ ਨਹੀਂ ਤੋਰੀਆਂ ਦੀ ਸਬਜ਼ੀ, ਤੇ ਫਿਰ ਮੈਂ ਕਿਹਾ ਚਲੋ ਸ਼ਿਮਲਾ ਮਿਰਚ ਆਲੂ ਦੀ ਬਣਾ ਲੈਨੇ ਹੈਗੇ। ਖਾਣੇ ਤਾਂ ਉਹਨੇ ਆਲੂ ਆਲੂ ਹੀ ਹੁੰਦੇ ਹੈਗੇ ਵਿੱਚੋਂ ਕੱਢ ਕੇ, ਪਰ ਉਹਨੂੰ ਐ ਹੁੰਦਾ ਹੈਗਾ ਵੀ ਆਲੂ ਹੋਣ ਤੇ ਸ਼ਿਮਲਾ ਮਿਰਚ ਹੋਵੇ ਵਿੱਚ ਜ਼ਰੂਰ। ਲਓ ਜੀ, ਆਪਾਂ ਆਲੂ ਵੀ ਕੱਟ ਲਏ ਤੇ ਆਪਣਾ ਸਮਾਨ ਹੋ ਗਿਆ ਸਾਰਾ ਤਿਆਰ। ਲਓ ਜੀ, ਅੱਜ ਦੇ ਵਲੌਗ 'ਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਕੱਲ ਇੱਕ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।